ਹਾਂਜੀ ਦੋਸਤੋ, ਦੇਖ ਲਓ, ਰਾਤ ਗੱਡੀ ਬਾਹਰ ਖੜਾਈ ਸੀ ਤੇ ਇਹਦੀ ਹਵਾ ਨਿਕਲ ਗਈ। ਕਿਉਂ ਨਿਕਲ ਗਈ? ਇਹ ਟਾਇਰ ਪੈਂਚਰ ਹੋਣਾ ਜਾਂ ਕਿਤੇ ਬਰੀਕ ਪੈਂਚਰ ਹੋਊਗਾ ਜਾਂ ਬਾਲ ਲੀਕ ਹੋਊਗਾ, ਠੀਕ ਆ। ਤੇ ਜਿਹੜੀ ਤੁਹਾਨੂੰ ਮੈਂ ਕੰਮ ਦੀ ਗੱਲ ਦੱਸਦਾ, ਇਹ ਆਪਾਂ ਇੱਕ ਛੋਟੀ ਜਿਹੀ ਮਸ਼ੀਨ ਲਿਆਂਦੀ ਹੈ, ਬਹੁਤ ਹੀ ਕੰਮ ਦੀ ਚੀਜ਼ ਹੈ, ਸਾਰਿਆਂ ਦੇ ਕੰਮ ਦੀ ਚੀਜ਼ ਹੈ, ਥੱਲੇ ਤੋਂ ਲੈ ਕੇ ਤਾਂਹ ਤੱਕ ਕੋਈ ਮਰਜ਼ੀ ਬੰਦਾ ਕਿਤੇ ਵੀ ਜਾਂਦਾ, ਉਹਨਾਂ ਵਾਸਤੇ ਬਹੁਤ ਹੀ ਕੰਮ ਦੀ ਚੀਜ਼ ਹੈ। ਉਹ ਤੁਹਾਨੂੰ ਮੈਂ ਦਿਖਾਉਣਾ ਹੁਣ ਕੀ ਚੀਜ਼ ਹੈ ਇਹ। ਦੇਖੋ ਜੀ, ਛੋਟੀ ਜਿਹੀ ਚੀਜ਼ ਹੈ, ਜਮਾਂ ਛੋਟੀ ਜਿਹੀ ਚੀਜ਼ ਹੈ, ਕੰਮ ਛੋਟੀ ਜਿਹੀ ਹੈ, ਕੰਮ ਬਹੁਤ ਵੱਡਾ ਕਰਦੀ ਹੈ। ਐਡੀ ਭੈੜੀ ਮੁਸ਼ਕਲ ਦੇ ਵਿੱਚ ਇਹ ਸਾਥ ਦਿੰਦੀ ਹੈ ਨਾ, ਤੁਸੀਂ ਸੋਚ ਕੇ ਵੀ ਹੈਰਾਨ ਹੋ ਜਾਓਗੇ। ਤਾਂ ਆਹ ਦੇਖ ਲਓ, ਜਮਾਂ ਤੁਹਾਨੂੰ ਦੇਖਣ ਨੂੰ ਹਵਾ ਵਾਲੀ ਟੈਂਕੀ ਲੱਗਦੀ ਹੋਣੀ, ਪਰ ਇਹ ਅਸਲ ਦੇ ਵਿੱਚ ਹੈਗੀ ਵੀ ਹਵਾ ਵਾਲੀ ਟੈਂਕੀ ਹੈ, ਪਰ ਫਰਕ ਇੰਨਾ ਕੁ ਆ ਵੀ ਇਹ ਜਿਹੜੀ ਟੈਂਕੀ ਹੈ ਇਹ ਛੋਟੀ ਹੈ। ਤੇ ਇਹ ਕੰਮ ਕਿਵੇਂ ਕਰਦੀ ਹੈ, ਸਾਰਾ ਕੁਛ ਤੁਹਾਨੂੰ ਮੈਂ ਦੱਸੂੰਗਾ, ਕਿਵੇਂ ਹਵਾ ਭਰਦੀ ਹੈ, ਕਿੰਨੇ ਟਾਈਮ 'ਚ ਹਵਾ ਭਰਦੀ ਹੈ, ਉਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਚੱਲਦੀ ਕਿਵੇਂ ਹੁਣ ਮੈਂ ਤੁਹਾਨੂੰ ਦੱਸਦਾ। ਇਹ ਜਿੱਥੇ ਆਪਾਂ ਚਾਰਜਿੰਗ ਪੁਆਇੰਟ ਹੁੰਦਾ ਆਪਣਾ, ਜਿੱਥੇ ਆਪਾਂ ਫੋਨ ਚਾਰਜ ਲਾਉਂਦੇ ਹਾਂ, ਉੱਥੇ ਅਡਾਪਟਰ ਪਾਉਂਦੇ ਹਾਂ, ਤਾਂ ਇਹਨੂੰ ਉੱਥੇ ਤੁਸੀਂ ਚਾਰਜ ਲਾ ਦੇਣਾ ਤੇ ਉਦੋਂ ਬਾਅਦ ਇਹਨੂੰ ਮਸ਼ੀਨ ਨੂੰ ਚੱਕ ਕੇ ਬਾਹਰ ਲਿਆਉਣਾ। ਇਹਦੀ ਤਾਰ ਬਹੁਤ ਵੱਡੀ ਹੈ, ਤੁਸੀਂ ਚਾਰੇ ਟਾਇਰਾਂ ਦੇ ਵਿੱਚ ਕਿਤੇ ਮਰਜ਼ੀ ਲਿਆ ਕੇ ਹਵਾ ਭਰ ਸਕਦੇ ਹੋ। ਰਾਤ ਬਰਾਤੇ ਜੇ ਕਿਤੇ ਵੀ ਗੱਡੀ ਦਾ ਟਾਇਰ ਪੈਂਚਰ ਹੁੰਦਾ ਜਾਂ ਕਿਸੇ ਮਤਲਬ ਰਸਤੇ ਦੇ ਵਿੱਚ ਕੋਈ ਵੀ ਆਪਾਂ ਨੂੰ ਟੱਕਰਦਾ ਜਿਹਦਾ ਟਾਇਰ ਪੈਂਚਰ ਹੈ, ਕਿਸੇ ਕੋਲੇ ਪੰਪ ਨਹੀਂ ਹੁੰਦਾ, ਤਾਂ ਆਪਾਂ ਉਹਦੀ ਗੱਡੀ ਦੇ ਵਿੱਚ ਹਵਾ ਜਿਹੜੀ ਉਹ ਆਸਾਨੀ ਦੇ ਨਾਲ ਭਰ ਸਕਦੇ ਹਾਂ। ਨਾ ਆਪਣਾ ਜ਼ੋਰ ਲੱਗੇ, ਨਾ ਅਗਲੇ ਦਾ ਜ਼ੋਰ ਲੱਗੇ, ਤੇ ਅਗਲਾ ਆਪਾਂ ਨੂੰ ਅਸੀਸਾਂ ਦੇਊਗਾ ਵੀ ਰਸਤੇ ਦੇ ਵਿੱਚ ਆਪਾਂ ਨੂੰ ਰੱਬ ਟੱਕਰ ਗਿਆ, ਕਿਉਂਕਿ ਆਪਾਂ ਰੱਬ ਬਣ ਕੇ ਅਗਲੇ ਦੇ ਕੋਲੇ ਜਾਵਾਂਗੇ। ਤੇ ਕਈ ਵਾਰੀ ਮੈਂ ਤੁਹਾਨੂੰ ਦੱਸਦਾ, 2-3 ਦਿਨਾਂ ਦੀ ਗੱਲ ਹੈ, ਅਸੀਂ ਰਸਤੇ ਦੇ ਵਿੱਚ ਆ ਰਹੇ ਸੀ ਤੇ ਉੱਥੇ ਕੀ ਹੋਇਆ ਵੀ ਨਾ ਗੱਡੀ ਦਾ ਜਿਹੜਾ ਟਾਇਰ ਸੀ ਉਹ ਪੈਂਚਰ ਹੋ ਰਿਹਾ ਸੀ, ਤੇ ਉਹ 'ਚੋਂ ਜਿਹੜੀ ਸਟਿੱਪਣੀ ਸੀ, ਜਦੋਂ ਬਾਈ ਨੇ ਸਟਿੱਪਣੀ ਕੱਢੀ ਤਾਂ ਉਹਦੇ ਵਿੱਚ ਹਵਾ ਨਹੀਂ ਸੀ, ਪੰਗਾ ਅੜ ਗਿਆ। ਰਾਤ ਦੇ ਵੱਜ ਰਹੇ ਸੀ 10:30। ਤੇ ਉਦੋਂ ਬਾਅਦ ਕੀ ਹੋਇਆ, ਅਸੀਂ ਰਸਤੇ ਦੇ ਵਿੱਚੋਂ ਲੰਘ ਰਹੇ ਸੀ ਤਾਂ ਉਹ ਬਾਈ ਹੈ ਜਿਹੜਾ ਟਾਇਰ ਰੋੜ੍ਹ ਕੇ ਅੱਗੇ ਪੰਪ 'ਤੇ ਲੈ ਕੇ ਜਾ ਰਿਹਾ ਸੀ। ਕਿਲੋ 1.5 ਕਿਲੋਮੀਟਰ ਅੱਗੇ ਪੰਪ ਸੀ, ਤੇ ਪੰਪ 'ਤੇ ਜਾਣ ਤੋਂ ਬਾਅਦ ਮਤਲਬ ਜੇ ਉੱਥੇ ਪੰਪ 'ਤੇ ਵੀ ਹਵਾ ਨਾ ਹੁੰਦੀ ਤਾਂ ਦੇਖੋ ਬਾਈ ਦੀ ਪਹਿਲੀ ਗੱਲ ਤਾਂ ਭਕਾਈ ਹੁੰਦੀ, ਦੂਜੀ ਗੱਲ ਚਲੋ ਆਪਾਂ ਉਹ ਗੱਲ ਫਿਰ ਤੁਹਾਨੂੰ ਦੱਸੂਗਾ ਬਾਅਦ ਦੇ ਵਿੱਚ। ਤੁਸੀਂ ਇਹ ਗੱਲ ਦੇਖੋ, ਹੁਣ ਆਪਾਂ ਪੰਪ ਆ ਜਿਹੜਾ ਸਟਾਰਟ, ਗੱਡੀ ਸਟਾਰਟ ਕਰਕੇ ਤੁਸੀਂ ਪੰਪ ਆ ਜਿਹੜਾ ਉਹ ਚਲਾ ਦੇਣਾ ਤੇ 18 ਪਾਉਂਡ ਹਵਾ ਗਈ। ਇਹ ਤੁਹਾਨੂੰ ਸਾਰੀ ਮਸ਼ੀਨ ਦੱਸੂਗੀ ਵੀ ਕਿੰਨੀ ਤੁਹਾਡੇ ਟਾਇਰ ਦੇ ਵਿੱਚ ਹਵਾ ਤੇ ਕਿੰਨੀ ਪਊਗੀ, ਠੀਕ ਹੈ ਜੀ। ਇਹ ਹੁਣ ਦੇਖਦੇ ਜਾਇਓ ਤੁਸੀਂ ਕਿੰਨੇ ਟਾਈਮ ਦੇ ਵਿੱਚ ਜਿਹੜੀ 35 ਪਾਉਂਡ ਆਪਾਂ ਹਵਾ ਕਰਾਂਗੇ ਮੂਹਰਲੇ ਟਾਇਰ ਦੇ ਵਿੱਚ, ਤਾਂ ਇਹ ਕਿੰਨੇ ਟਾਈਮ ਦੇ ਵਿੱਚ ਹੋ ਜੂਗੀ। ਤੁਹਾਨੂੰ ਮੈਂ ਹੁਣ ਉਹੀ ਗੱਲ ਦੱਸਦਾ ਦੁਬਾਰੇ। ਜਦੋਂ ਉਹ ਬਾਈ ਜਾ ਰਿਹਾ ਸੀ ਤੇ ਆਪਾਂ ਗੱਡੀ ਮੋੜ ਕੇ ਲਿਆਂਦੀ ਉਹਦੇ ਕੋਲੇ, ਤੇ ਆਪਾਂ ਉਹਦੇ ਕੋਲੇ ਇਸ ਪੰਪ ਨਾਲ ਹਵਾ ਪਾਈ, 5 ਮਿੰਟਾਂ ਦੇ ਵਿੱਚ ਹਵਾ ਪੈ ਗਈ, ਠੀਕ। ਸਟਿੱਪਣੀ ਫੁੱਲ ਹੋ ਗਈ, ਜਿਹੜੇ ਟਾਇਰ 'ਚ ਹਵਾ ਘੱਟ ਸੀ ਉਹ 'ਚ ਵੀ ਆਪਾਂ ਹਵਾ ਪਾਤੀ, ਤੇ ਬਾਈ ਨੇ ਇੰਨੀਆਂ ਕੁ ਅਸੀਸਾਂ ਦਿੱਤੀਆਂ ਨਾ ਬਾਈ, ਗੱਲਾਂ ਹੀ ਛੱਡ ਦਿਓ। ਦੇਖੋ, ਰਾਤ ਦਾ 10:30 ਵਜੇ ਸੀ ਤੇ ਪਰ ਕੋਈ ਕਿਸੇ ਕੋਲੇ ਖੜ੍ਹ ਕੇ ਰਾਜੀ ਨਹੀਂ, ਕੋਈ ਨਹੀਂ ਖੜ੍ਹਿਆ। ਬਾਈ ਨੇ ਕਹਿੰਦਾ ਮੈਂ ਬਥੇਰੇ ਹੱਥ ਦਿੱਤੇ ਵੀ ਮੈਨੂੰ ਟਾਇਰ ਚੱਕ ਕੇ ਮੇਰਾ ਅੱਗੇ ਤੱਕ ਪੰਪ ਤੱਕ ਮੈਨੂੰ ਛੱਡ ਦਿਓ, ਕੋਈ ਨਹੀਂ ਛੱਡ ਕੇ ਗਿਆ। ਤੇ ਪਰ ਤੁਸੀਂ ਕਹਿੰਦਾ ਆ ਗਏ, ਤੁਹਾਡਾ ਧੰਨਵਾਦ। ਤੇ ਉੱਥੇ ਆਪਾਂ ਵੀਡੀਓ ਜਿਹੜੀ ਉਹ ਨਹੀਂ ਬਣਾਈ ਸੀ, ਕਿਉਂਕਿ ਆਪਾਂ ਐਵੇਂ ਚੰਗੇ ਨਹੀਂ ਨਾ ਲੱਗਦੇ, ਫਿਰ ਲੋਕ ਕਹਿੰਦੇ ਨੇ ਵੀ ਸਮਾਜ ਸੇਵੀ ਬਣ ਜਾਂਦੇ ਨੇ ਵੱਡੇ ਵੀਡੀਓ ਬਣਾ ਕੇ।
ਤਾਂ ਦੇਖੋ, ਬਹੁਤ ਹੀ ਕੰਮ ਦੀ ਚੀਜ਼ ਹੈ। ਜਦੋਂ ਵੀ ਤੁਸੀਂ ਕਿਤੇ ਪਹਾੜਾਂ 'ਤੇ ਘੁੰਮਣ ਜਾਓ ਜਾਂ ਹਵਾ ਨਿਕਲ ਜੇ, ਟਾਇਰ ਪੈਂਚਰ ਹੋ ਜੇ, ਇਹਦੇ ਨਾਲ ਤੁਸੀਂ ਬੜੀ ਆਸਾਨੀ ਦੇ ਨਾਲ ਜਿਹੜਾ ਹਵਾ ਉਹ ਟਾਇਰ ਦੇ ਵਿੱਚ ਪਾ ਸਕਦੇ ਹੋ। ਦੇਖੋ ਕਿੰਨਾ ਟਾਈਮ ਹੋਇਆ, ਵੀਡੀਓ ਜਮਾਂ ਸਕਿੱਪ ਨਹੀਂ ਹੋਈ, ਜਮਾਂ ਤੇਜ਼ ਨਹੀਂ ਹੈਗੀ ਵੀਡੀਓ, ਜਿਵੇਂ ਚੱਲੀ ਜਾਂਦੀ ਹੈ ਉਵੇਂ ਚੱਲੀ ਜਾਂਦੀ ਹੈ। ਤੁਸੀਂ ਐਂ ਦੇਖਣਾ ਵੀ ਇਹ ਕਿੰਨੇ ਟਾਈਮ ਦੇ ਵਿੱਚ ਜਿਹੜੀ 35 ਪਾਉਂਡ ਉਹ ਹਵਾ ਹੋ ਜੂਗੀ। ਅਤੇ ਆਹ ਜਿਹੜੀ ਲਾਈਟ ਲੱਗੀ ਹੋਈ ਹੈ, ਇੱਕ ਇਹਦੇ ਅੱਗੇ ਲਾਈਟ ਲੱਗੀ ਹੋਈ ਹੈ, ਇਹ ਤੁਸੀਂ ਦੋਨੇ ਕੰਮ ਲੈ ਸਕਦੇ ਹੋ। ਇਹ ਤੋਂ ਟਾਰਚ ਦਾ ਕੰਮ ਵੀ ਕਰਦੀ ਹੈ ਅਤੇ ਇੱਕ ਇਹ ਹਵਾ ਪਾਉਂਦੀ ਹੈ। ਅਤੇ ਦੇਖਦੇ ਜਾਓ ਵੀ 2 ਮਿੰਟ ਲੱਗਣੇ ਨਹੀਂ ਇੱਕ ਟਾਇਰ ਨੂੰ ਫੁੱਲ ਕਰਨ 'ਤੇ। ਦੇਖੋ ਜੀ ਕਿੰਨੀ ਹਵਾ ਹੋ ਗਈ, 30 ਪਾਉਂਡ ਹਵਾ ਹੋ ਗਈ ਅਤੇ ਆਪਾਂ 35 ਕਰਨੀ ਹੈ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਲਾਈਕ ਕਰ ਦਿਓ। ਜੇ ਕਿਸੇ ਨੇ ਇਹ ਚੀਜ਼ ਮੰਗਵਾਉਣੀ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਔਡਰ ਲਿਖ ਕੇ ਕਮੈਂਟ ਜ਼ਰੂਰ ਕਰਨਾ, ਫਿਰ ਮੈਂ ਤੁਹਾਨੂੰ ਆਪਣੇ ਆਪ ਰਿਪਲਾਈ ਕਰੂੰਗਾ। ਅਤੇ ਜੇ ਕਿਸੇ ਵੀਰ ਭਰਾ ਨੇ ਮੰਗਵਾਉਣੀ ਆ ਉਹ ਦੱਸ ਦਿਓ, ਤੁਹਾਨੂੰ ਮੈਂ ਸਾਰੀ ਗੱਲਬਾਤ ਜਿਹੜੀ ਉਹ ਦੱਸੂੰਗਾ। ਅਤੇ ਇਹ ਕੰਪਨੀ ਦਾ ਪੰਪ ਮੈਨੂੰ ਤਾਂ ਵਧੀਆ ਲੱਗਿਆ ਕਿਉਂਕਿ ਜਿਹੜੇ ਪਹਿਲਾਂ ਇੱਕ ਮੈਂ ਪਹਿਲਾਂ ਪੰਪ ਲਿਆਂਦਾ ਸੀ, ਉਹਦੀ ਵੀਡੀਓ ਨਹੀਂ ਪਾਈ, ਉਹ ਮੈਨੂੰ ਆਪ ਨੂੰ ਵਧੀਆ ਨਹੀਂ ਲੱਗਿਆ। ਕਿਉਂ ਨਹੀਂ ਵਧੀਆ ਲੱਗਿਆ? ਕਿਉਂਕਿ ਉਹ ਜਦੋਂ ਹਵਾ ਪਾਉਂਦੇ ਪਾਉਂਦੇ ਸੀ, ਉਹ ਜਿੰਨੀ ਕੁ ਹਵਾ ਬਣਾਉਂਦਾ ਸੀ ਓਨੀ ਕੁ ਹਵਾ ਪਾਉਂਦਾ ਸੀ। ਦੇਖੋ 35 ਪਾਉਂਡ ਹਵਾ ਹੋ ਗਈ, ਟਾਈਮ ਕਿੰਨਾ ਹੋ ਗਿਆ, ਵੀਡੀਓ ਜਮਾਂ ਸਕਿੱਪ ਨਹੀਂ ਹੋਈ, 2 ਮਿੰਟ ਹੋਏ ਹੋਣੇ ਮਸਾਂ। ਅਤੇ ਉਹ ਪੰਪ ਦੀ ਗੱਲ ਦੱਸਦਾ, ਉਹ ਪੰਪ ਮੈਂ ਤਾਂ ਬਦਲਤਾ ਕਿਉਂਕਿ ਉਹ ਚੱਲਦਾ ਚੱਲਦਾ ਕੱਟ ਮਾਰ ਜਾਂਦਾ ਸੀ, ਕਿਉਂਕਿ ਉਹ ਥੋੜ੍ਹੀ ਹਵਾ ਬਣਾਉਂਦਾ ਸੀ। ਜਿੰਨੀ ਕੁ ਹਵਾ ਬਣਾਉਂਦਾ ਸੀ ਓਨੀ ਕੁ ਪਾ ਕੇ ਉਦੋਂ ਬਾਅਦ ਉਹ ਬੰਦ ਹੋ ਜਾਂਦਾ ਸੀ। ਫਿਰ ਜਿੰਨੀ ਕੁ ਹਵਾ ਬਣਦੀ ਸੀ ਫਿਰ ਚਲਾਉਣਾ ਪੈਂਦਾ ਸੀ, ਫਿਰ ਹਵਾ ਪਾ ਕੇ ਫਿਰ ਬੰਦ ਹੋ ਜਾਂਦਾ ਸੀ। ਇਸ ਪੰਪ ਦੀ ਖਾਸੀਅਤ ਇਹ ਹੈ ਵੀ ਇਹਨੂੰ ਬੰਦ ਨਹੀਂ ਕਰਨਾ ਪੈਂਦਾ, ਜਿੰਨੀ ਹਵਾ ਨਾਲ ਦੀ ਨਾਲ ਬਣਾਈ ਜਾਂਦਾ ਅਤੇ ਨਾਲ ਦੀ ਨਾਲ ਟਾਇਰ ਦੇ ਵਿੱਚ ਪਾਈ ਜਾਂਦਾ। ਆਹ ਦੇਖੋ ਜੀ, ਇਹ ਦੂਜਾ ਟਾਇਰ ਹੈ ਅਤੇ ਇਹਦੇ 'ਚ ਮੈਨੂੰ ਲੱਗਦਾ ਸਾਰੀ 12-15 ਪਾਉਂਡ ਹਵਾ ਹੋਊਗੀ, ਬਹੁਤ ਘੱਟ ਹਵਾ ਗਈ ਇਸ ਟਾਇਰ ਦੇ ਵਿੱਚ। ਇਹ ਮੈਂ ਹਵਾ ਕੱਢਤੀ ਸੀ ਜਾਣ ਕੇ ਤੁਹਾਨੂੰ ਦਿਖਾਉਣ ਦੇ ਮਾਰੇ ਨੇ। ਅਤੇ ਜਿਵੇਂ ਉੱਧਰ ਤੁਹਾਨੂੰ ਮੈਂ ਦਿਖਾਈ ਆ, ਉੱਧਰਲੇ 'ਚ ਸੱਚੀ ਘੱਟ ਗਈ ਸੀ, ਇਹ ਤੁਹਾਨੂੰ ਮੈਂ ਜਾਣ ਕੇ ਕੱਢ ਕੇ ਦਿਖਾਈ ਹੈ ਵੀ ਇਹ ਕਿੰਨੇ ਟਾਈਮ ਦੇ ਵਿੱਚ ਜਿਹੜੀ ਹਵਾ ਹੈਗੀ ਉਹ ਭਰ ਦਿੰਦਾ। ਲਓ ਜੀ ਦੇਖੋ, ਆਪਾਂ ਪੰਪ ਕਰਤਾ ਸਟਾਰਟ ਅਤੇ ਇਸ ਤਰੀਕੇ ਨਾਲ ਹੀ ਤੁਸੀਂ ਸਟਾਰਟ ਕਰਨਾ। ਗੱਡੀ ਸਟਾਰਟ ਕਰਕੇ ਜਿਹੜਾ ਪੰਪ ਹੈ ਇਹ ਫੇਰ ਚਲਾਉਣਾ, ਕਿਉਂਕਿ ਇਹ ਬੈਟਰੀ ਬਹੁਤ ਖਾਂਦਾ ਅਤੇ ਬਾਅਦ ਦੇ ਵਿੱਚ ਨਹੀਂ ਫਿਰ ਤੁਹਾਨੂੰ ਸਟਾਰਟ ਕਰਨ ਲੱਗੇ ਦਿੱਕਤ ਆਊਗੀ। ਤੁਸੀਂ ਗੱਡੀ ਸਟਾਰਟ ਕਰਕੇ ਪੰਪ ਨੂੰ ਜਿਹੜਾ ਫੇਰ ਸਟਾਰਟ ਕਰਨਾ। ਅਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਬਾਕੀ ਜੇ ਕੋਈ ਹੋਰ ਸਵਾਲ ਜਵਾਬ ਜੇ ਤੁਹਾਡਾ ਕੋਈ ਹੈਗਾ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਲਓ ਜੀ ਦੇਖੋ, 20 ਪਾਉਂਡ ਹਵਾ ਹੋ ਗਈ, ਆਪਾਂ 35 ਇਹਦੇ ਵਿੱਚ ਕਰਾਂਗੇ। ਇਹ 'ਚ ਮੈਂ ਵੀਡੀਓ ਥੋੜ੍ਹੀ ਜਿਹੀ ਤੇਜ਼ ਕਰ ਦੂੰਗਾ ਕਿਉਂਕਿ ਟਾਈਮ ਜ਼ਿਆਦਾ ਲੱਗ ਜਾਂਦਾ, ਫਿਰ ਵੀਡੀਓ ਬਹੁਤ ਲੰਬੀ ਬਣ ਗਈ। ਜਿਵੇਂ ਉਹਨੂੰ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੱਤਾ ਵੀ ਉੱਧਰਲੇ ਟਾਇਰ ਦੇ ਵਿੱਚ ਵੀ 18 ਕੁ ਪਾਉਂਡ ਹਵਾ ਸੀ ਅਤੇ ਉਹ ਬਹੁਤ 2 ਮਿੰਟ ਲੱਗੇ ਨਹੀਂ ਗੇ, ਇਹਨੂੰ ਵੱਧ ਤੋਂ ਵੱਧ 2.5 ਮਿੰਟ ਲੱਗ ਜਾਣਗੇ, ਇਹ ਤੋਂ ਜ਼ਿਆਦਾ ਤਾਂ ਲੱਗਦੀ ਨਹੀਂ ਹੈਗੀ। ਚੀਜ਼ ਬਿਲਕੁਲ ਛੋਟੀ ਜਿਹੀ ਹੈ, ਇਹ ਤੁਸੀਂ ਦੇਖ ਲਓ, ਜਮਾਂ ਐਡੀ ਕੁ ਚੀਜ਼ ਆ, ਕੋਈ ਚੱਕਣ ਲੱਗੇ ਭਾਰ ਨਹੀਂ ਲੱਗਦਾ, ਕੋਈ ਬਾਹਲੀ ਮਹਿੰਗੀ ਚੀਜ਼ ਨਹੀਂ ਹੈਗੀ। ਇੱਕ ਸੋਚਦੇ ਹੁੰਦੇ ਵੀ ਭਾਈ ਮਹਿੰਗੀ ਚੀਜ਼ ਆ, ਅਸੀਂ ਨਹੀਂ ਲੈ ਸਕਦੇ, ਇਹ ਕੋਈ ਬਾਹਲੀ ਮਹਿੰਗੀ ਚੀਜ਼ ਨਹੀਂ ਹੈਗੀ। ਜਿਹੜੇ ਬੰਦਿਆਂ ਕੋਲੇ ਗੱਡੀਆਂ ਹੈਗੀਆਂ ਨੇਗੀਆਂ ਉਹ ਆਹ ਚੀਜ਼ ਵੀ ਲੈ ਸਕਦੇ ਨੇ। ਥੋੜ੍ਹੇ ਜਿਹੇ ਘੱਟ, ਬਹੁਤ ਘੱਟ ਪੈਸਿਆਂ ਦੀ ਚੀਜ਼ ਹੈ, 2000 2500 ਦੀ ਜਿਹੜੀ ਇਹ ਚੀਜ਼ ਹੈ ਉਹ ਆ ਜਾਂਦੀ ਹੈ ਮਾਰਕੀਟ ਦੇ ਵਿੱਚੋਂ। ਇਹ ਤੁਸੀਂ ਮਾਰਕੀਟ 'ਚੋਂ ਵੀ ਲਿਆ ਸਕਦੇ ਹੋ। ਜੇ ਕਿਸੇ ਨੇ ਔਡਰ ਕਰਨੀ ਹੈ ਉਹ ਕਮੈਂਟ ਬਾਕਸ ਦੇ ਵਿੱਚ ਔਡਰ ਲਿਖ ਕੇ ਕਮੈਂਟ ਕਰ ਦਿਓ, ਆਪਣਾ ਨੰਬਰ ਛੱਡ ਦਿਓ, ਉਹ ਮੈਂ ਤੁਹਾਨੂੰ ਦੱਸ ਦੂੰਗਾ ਸਾਰੀ ਗੱਲਬਾਤ ਵੀ ਕਿੰਨੇ ਦਾ ਪਊਗਾ ਤੁਹਾਨੂੰ ਇਹ। ਡਿਲੀਵਰੀ ਵੀ ਹੋ ਜੂਗੀ, ਸਾਰਾ ਕੋਈ ਚੱਕਰ ਨਹੀਂ ਹੈਗਾ। ਤਾਂ ਦੇਖ ਲਓ ਤੁਸੀਂ, ਜਦੋਂ ਤੁਸੀਂ ਕਿਤੇ ਪਹਾੜਾਂ 'ਚ ਜਾਣਾ, ਜੇ ਕਿਤੇ ਰਸਤੇ ਦੇ ਵਿੱਚ ਹਵਾ ਨਿਕਲ ਜੇ, ਟਾਇਰ ਪੈਂਚਰ ਹੋ ਜੇ, ਇਹ ਪੰਪ ਤੁਹਾਡੇ ਲਈ ਬਹੁਤ ਹੀ ਕੰਮ ਆਊਗਾ ਅਤੇ ਨਾ ਤੁਹਾਡਾ ਜ਼ੋਰ ਲੱਗੇ ਪਹਾੜਾਂ ਦੇ ਵਿੱਚ, ਕਿਉਂਕਿ ਇੱਕ ਤਾਂ ਪਹਿਲੀ ਸਾਹ ਚੜ੍ਹਿਆ ਹੁੰਦਾ, ਦੂਜੀ ਗੱਲ ਪੰਪ ਮਾਰਨ ਨੂੰ ਕੋਈ ਰਾਜ਼ੀ ਨਹੀਂ ਹੁੰਦਾ, ਕਿਉਂਕਿ ਹਰੇਕ ਦਾ ਜ਼ੋਰ ਲੱਗਿਆ ਪਿਆ ਹੁੰਦਾ ਅਤੇ ਹਰੇਕ ਭੱਜਦਾ ਪੰਪ ਤੋਂ, ਅਤੇ ਇੱਕ ਉੱਥੇ ਟਾਈਮ ਵੱਧ ਲੱਗਦਾ। ਅਤੇ ਇਹ ਜਿਹੜਾ ਪੰਪ ਹੈ, ਇਹਦੇ ਨਾਲ ਤੁਸੀਂ ਆਸਾਨੀ ਦੇ ਨਾਲ ਜਿਹੜੀ ਹਵਾ ਪਾ ਸਕਦੇ ਹੋ। ਇਹਦੇ ਨਾਲ ਤੁਸੀਂ ਗੱਡੀ ਦੇ ਵਿੱਚ, ਟਰੈਕਟਰ ਦੇ ਵਿੱਚ, ਕਿਤੇ ਮਰਜ਼ੀ ਹਵਾ ਜਿਹੜੀ ਪਾਉਣੀ ਆ ਉਹ ਪਾ ਸਕਦੇ ਹੋ। ਜੇ ਮਤਲਬ ਟਰੈਕਟਰ ਦੇ ਵੱਡੇ ਟਾਇਰਾਂ 'ਚ ਪਾਉਣੀ ਹੈ, ਫਿਰ ਉਹਦੇ ਵਾਸਤੇ ਵੱਡਾ ਪੰਪ ਆਉਂਦਾ ਥੋੜ੍ਹਾ ਜਿਹਾ ਤੋਂ, ਅਤੇ ਉਹਦੇ ਨਾਲ ਪਾ ਸਕਦੇ ਹੋ। ਅਤੇ ਇਹ ਮੋਟਰਸਾਈਕਲ, ਸਾਈਕਲ ਦੇ ਵਿੱਚ ਹਵਾ ਜਿਹੜੀ ਉਹ ਆਸਾਨੀ ਦੇ ਨਾਲ ਪਾ ਦਿੰਦਾ। ਅਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਅਤੇ ਜੇ ਕਿਸੇ ਵੀਰ ਭਰਾ ਨੇ ਪਹਿਲਾਂ ਇਹ ਦੇਖਿਆ ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹਨੇ ਪਹਿਲੀ ਵਾਰੀ ਦੇਖਿਆ ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖ ਲਓ, 35 ਪਾਉਂਡ ਹਵਾ ਹੋ ਗਈ ਜੀ। ਦੇਖ ਲਓ ਕਿੰਨਾ ਕੁ ਟਾਈਮ ਲੱਗਿਆ। ਇਹ ਮੈਂ ਵੀਡੀਓ ਥੋੜ੍ਹੀ ਜਿਹੀ ਤੇਜ਼ ਨਹੀਂ ਕੀਤੀ, ਇਹ ਵੀ ਜਮਾਂ ਉਵੇਂ ਪ੍ਰੋਪਰ ਚੱਲੀ ਹੈ, ਕਿਉਂਕਿ ਮੈਂ ਤੇਜ਼ ਕਰਨ ਦੀ ਸੋਚ ਰਿਹਾ ਸੀ, ਫਿਰ ਮੈਂ ਕਿਹਾ ਚਲੋ ਕੋਈ ਨਹੀਂ, ਦੇਖਦੇ ਹਾਂ ਕਿੰਨਾ ਟਾਈਮ ਲੱਗੂਗਾ। ਇਹ ਤੁਸੀਂ ਸਾਰਾ ਦੇਖ ਲਿਆ। ਪੰਪ ਜਿਹੜਾ ਇਸ ਤਰੀਕੇ ਨਾਲ ਵਾਈਬ੍ਰੇਟ ਕਰਦਾ, ਇਹ ਜਦੋਂ ਚੱਲਦਾ ਥੋੜ੍ਹਾ ਜਿਹਾ ਖੜਕਾ ਕਰਦਾ, ਜਮੀ ਥੋੜ੍ਹਾ ਜਿਹਾ, ਕੋਈ ਜ਼ਿਆਦਾ ਨਹੀਂ ਕਰਦਾ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਛੋਟੀ ਜਿਹੀ ਚੀਜ਼ ਹੈ, ਚੀਜ਼ ਬੜੀ ਛੋਟੀ ਹੈ ਅਤੇ ਕੰਮ ਵੱਡੀ ਮਸ਼ੀਨ ਨਾਲੋਂ ਵੀ ਜ਼ਿਆਦਾ ਕਰਦੀ ਹੈ, ਕਿਉਂਕਿ ਜੇ ਰਸਤੇ ਦੇ ਵਿੱਚ ਆਪਣੀ ਹਵਾ ਨਿਕਲ ਗਈ ਤਾਂ ਫਿਰ ਆਪਾਂ ਟਾਇਰ ਖੋਲ੍ਹਦੇ ਫਿਰਾਂਗੇ, ਐਡੀ ਦੂਰ ਲਿਜਾਂਦੇ ਫਿਰਾਂਗੇ। ਇਹਦੇ ਨਾਲ ਸੌਖਾ ਵੀ 2-3 ਹਜ਼ਾਰ ਰੁਪਈਆ ਇਸ ਦੇ ਉੱਤੇ।